ਗਲਤ ਹੈ ਨਾ।
ਦੇਖ ਲਓ ਜੇ ਫਿਰ ਤੇ ਦੇ ਦੇ ਜਾਂ ਹਾਜੀ ਨੂੰ ਦੇ ਦੇ, ਉਹ ਬੈਠ
ਹਰਿਆਣੇ ਕੀ
ਹਾਂਜੀ, ਮੈਂ ਖਰੀ ਬਹੁਤ ਆ, ਵੀਹ ਸੇਰੀ ਆ ਮੈਂ।
ਹੋਈ ਆ ਘਰੇ, ਉਹ ਤਾਂ ਘਰੇ ਬੈਠ ਹੋਈ ਆ, ਦੇ ਦੇ। ਕਿਵੇਂ ਕਰ ਇਹ ਆਉਂਦਾ ਵਾ।
ਮੈਂ ਤੁਸੀਂ ਕਰਨਾ ਹੁਕਮ ਯਾਰ ਬਾਬਾ, ਮੈਂ ਤੈਨੂੰ ਆਵਾਜ਼ ਮਾਰ ਲਈ ਤੇ ਤੂੰ <laughs> ਨਹੀਂ, ਉਹ ਤੁਹਾਡੀ ਗੱਲ ਜਾਇਜ਼
ਦੇਖ ਮੈਂ ਸੁਣ, ਤੂੰ ਆ ਭਰਾ, ਕੋਈ ਇਹਦੇ ਚ ਪਹੁੰਚਤਾ ਨਹੀਂ, ਕੁਛ ਨਹੀਂ। ਇਹ ਆਪਾਂ ਆਪਣੇ ਆਪਣੀਆਂ ਸਿੱਧੀਆਂ ਗੱਲਾਂ ਨੇ, ਆਪਣਾ ਦੋ ਲੈਂਦੇ ਆ, ਦੋ ਹੀ ਲੈਣਾ।
ਨਹੀਂ, ਸਹੀ ਗੱਲ ਨਹੀਂ ਕੋਈ ਜਾਇਜ਼ ਐ ਥੋੜਾ ਯਾਰ
ਦੱਸ ਕਹਿ ਫਿਰ ਗੱਲ
ਪੰਦਰਾਂ ਦੀ ਕਰਦੇ ਯਾਰ ਆਪਣਾ, ਹੋਰ ਕੀ ਹੈ ਯਾਰ, ਬੋਹਣੀ ਕਰਨੀ ਹੈ ਤਾਂ ਆਵਾਜ਼ ਮਾਰੀ ਹੈ ਤੈਨੂੰ, ਹੋਰ
ਆਹ ਕੰਮ ਕਰ
ਉਹ ਗਿਆਨੀ, ਉਹ ਨਾਲ ਹੀ ਮੈਂ ਠਾ ਕੇ ਲਈ ਆ, ਨਾਲ ਹੀ ਮੈਂ ਠਾ ਕੇ ਲਈ,
ਨਹੀਂ ਫਿਰ ਵੱਧ ਲੱਗਦਾ ਨਹੀਂ। ਤੂੰ ਐਂ ਦਿੰਦਾ ਐਂ ਦਿੰਦਾ, ਪਰ ਉਧਰੋਂ
ਖੜੀ ਕਰਕੇ ਲਈ ਮੈਂ ਤੁਰ ਕੇ ਉਧਰ ਹੀ ਬਣੀ।
ਇਹ ਵੀ ਹਿਸਾਬ ਮਹਾਰਾਜ ਦੀ ਕਸਮ, ਮੈਂ ਤਾਂ ਤੈਨੂੰ ਚੱਲ ਮੈਂ ਕਿਹਾ ਬੋਹਣੀ ਕਰਨੀ,
ਮਹੀਨਾ ਅੱਠ ਸੱਤ ਦਿਨ ਤਾਂ ਮੈਂ ਵੀ ਮਾਰੂੰਗਾ
ਚਲੋ ਉਹ ਤਾਂ
ਆ ਠਾ ਕੇ ਲਿਆ ਮੈਂ ਤੁਰ ਕੇ। ਨਹੀਂ ਨਹੀਂ, ਕੱਲੀ ਮੈਂ
ਯਾਰ, ਐਂ ਕਰਦਾ। ਹਾਜੀ ਜੀ ਹੋਰ ਹੋਰ ਆ ਲੈ
ਨਹੀਂ ਜੀ, ਜ਼ਿਆਦਾ ਧੱਕਾ ਜੀ,
ਖੋਲ ਲਾ, ਮੈਂ ਖੋਲ ਲਾ।
ਲਾਂਗ ਦੀ ਕਹਤਾ ਜੀ, ਮੇਰੀ ਗੱਲ ਤਾਂ ਸੁਣ ਲਓ ਹਾਜੀ ਜੀ,
ਨਹੀਂ ਜੀ, ਨਾ ਧੱਕਾ
ਹਾਂਜੀ, ਮੈਂ ਵੇਖ ਯਾਰ।
ਪਹਿਲਾਂ ਗੱਲ ਤਾਂ ਸੁਣ ਲੈ ਯਾਰ, ਪਹਿਲੀ ਵਾਰੀ ਬੰਦੇ ਦੀ ਮੈਸ ਲੈਨੇ। ਇੱਕ ਇੱਕ ਮਿੰਟ ਖੜੋ ਜਾ,
ਇੱਕ ਮਿੰਟ ਮੰਗੇ ਨਾ ਵੀਰੇ ਨਾ
ਮੇਰੀ ਵੀ ਰੱਖ ਲੈ, ਮੇਰੀ ਵੀ ਰੱਖ ਲੈ, ਮੈਂ ਵੀ ਤੇਰੀ।
ਹੈਂ ਤੇਰੀ ਰੱਖ ਲਈ ਮੈਂ ਤੈਨੂੰ ਦੇਤੀ ਮੈਂ ਹਾਜੀ ਜੀ ਤਾਂ ਕੋਈ ਗੱਲ ਨਹੀਂ ਨਾ ਮੰਗੇ ਇੱਕ ਮਿੰਟ ਸੁਣ ਮੇਰੀ ਗੱਲ ਸੁਣ, ਹੁਣ ਤੇ ਹੁਣ ਮੰਨਿਆ ਕਰ।
ਇੱਕ ਮਿੰਟ ਜੀ, ਇੱਕ ਮਿੰਟ ਹਾਜੀ ਜੀ, ਇੱਕ ਮਿੰਟ
ਮੈਂ ਕਿਹਾ ਯਾਰ ਕੋਈ ਗੱਲ ਸੁਣ, ਮੈਂ ਤੇਰਾ ਹੱਥ ਥੋੜਾ ਮੋੜਦਾ ਯਾਰ।
ਜਾਂ ਮੈਨੂੰ ਯਾਰ ਦੇ।
ਹਾਂ ਤੇਰੇ ਨਾਲ ਕੀ ਹੈਗਾ। ਇੱਕ ਮਿੰਟ ਸੁਣ, ਅਸਰ ਦੀ ਮੈਂ ਦੇਊਂਗਾ ਤੈਨੂੰ, ਤੇਰਾ ਸੌ ਵਾਰੀ ਜੀ ਮੰਨਦਾ ਤਾਂ ਬੱਚਾ ਛੱਡ ਲੈ, ਨਹੀਂ ਤਾਂ ਫਿਰ ਹੁਣ ਤੇਰੀ ਮਰਜ਼ੀ।
ਹਾਂ ਪਾਉਣੀ ਤੂੰ ਕੰਮ ਸੀ ਦੀ ਪਾਉਣੀ ਚਾਹੁੰਦਾ ਹੁਣੀ ਤੂੰ ਸੁਣ, ਤੂੰ ਮੈਨੂੰ ਪਤਾ।
ਨਹੀਂ ਮੈਨੂੰ ਇੱਕ ਮਿੰਟ ਆ ਰਿਜ਼ਕ ਤੇ ਹੱਥ ਹੈ ਯਾਰ, ਤੈਨੂੰ ਲਾਮਾ ਆ ਜੇ ਮੈਂ ਜੋ ਫੇਰ ਮੈਨੂੰ ਕਹੀਂ। ਹਾਂ ਹਾਂ
ਲੈ ਫਿਰ ਤੂੰ ਦੇਖੀ ਹੁਣ ਸੱਟ ਇੱਕੇ ਵਾਰ ਕੋਈ ਵੱਜੂਗੀ।
ਕਿ ਫਿਰ ਹੱਥੋਂ ਨਾ ਰੱਸਾ ਫੜਨਾ
ਲੈ ਪੁੱਤ ਓਏ ਉੱਠ ਉੱਠ ਸ਼ੇਰਾ, ਉੱਠ ਖੜ ਪਾ।
ਨਾ। ਮੈਂ ਕਿਹਾ ਕੀ ਕਹੇ, ਮੈਂ ਕਿਹਾ ਜੀ ਤੁਹਾਨੂੰ ਕਹਿ ਤਾ ਜੀ ਹੁਣ।
ਇੱਕ ਮਿੰਟ ਮੇਰੀ ਸੁਣ, ਮੈਂ ਕਿਹਾ ਮੇਰੀ ਸੁਣ ਲੈ ਇੱਕ ਮਿੰਟ, ਇੱਕ ਮਿੰਟ ਛੱਡ ਫਿਰ ਬੱਚਾ, ਬੱਚਾ ਛੱਡ ਦੇ, ਇੱਕ ਮਿੰਟ ਛੱਡ ਬੱਚਾ, ਉਹ ਬੱਚਾ ਤਾਂ ਛੱਡ ਦੇ ਜਾਂ ਪੰਜ ਦੀ ਆ।
ਇੱਕ ਮਿੰਟ ਸੁਣ ਨਾ ਜੀ, ਜਿਵੇਂ ਮੈਂ ਤੈਨੂੰ ਹਾਂ ਨਹੀਂ ਮੈਂ ਕਿਹਾ ਜੀ ਨਾ ਯਾਰ ਨਾ।
ਹੁਣ ਨਾ ਬੋਲ, ਹੁਣ ਨਾ ਬੋਲ, ਇੱਥੇ ਬਹਿ ਜਾ, ਇੱਥੇ ਬਹਿ ਜਾ ਵੀਰ ਬਣ ਕੇ, ਇੱਥੇ ਬਹਿ ਜਾ ਹੁਣ, ਹੁਣ ਬਹਿ ਜਾ, ਬਹਿ ਜਾ, ਮੇਰਾ ਭਾਈ ਬਣ ਕੇ ਬਹਿ ਜਾ, ਬੋਲੀ ਨਾ,
ਇੱਕ ਮਿੰਟ ਇੱਕ ਮਿੰਟ ਭਰਾ ਨਹੀਂ ਇਹ ਗੱਲ ਤੇਰੇ ਵਾਸਤੇ।
ਬੋਲੀ ਨਾ, ਹੁਣ ਨਾ ਬੋਲੀ।
ਇੱਕ ਮਿੰਟ ਸੁਣ, ਚਾਰ ਵੀ ਨਾ ਮਾਰ ਤੂੰ ਅਸਰ ਦੀ।
ਦੇਖ ਹੁਣ ਜੇ ਮੈਨੂੰ ਨਾ ਨਾ ਫਿਰ ਨਾ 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 ਨਾ।
ਹਾਂ ਤਾਂ ਫੇਰ ਰਹਿਣ ਦੇ। ਹੋਰ ਯਾਰ ਮੈਂ ਤੇਰਾ ਮੰਗਾ ਸਾਰਾ ਹੀ ਮਾਨ ਕਰਤਾ ਯਾਰ, ਪੰਦਰਾਂ ਸੇਰੀ ਆ ਹੋਰ ਯਾਰ ਮੈਂ ਤੇ ਯਾਰ
ਓਏ ਕੱਢ ਬੱਚਾ, ਮੈਂ ਬੱਚਾ ਛੱਡ ਦੇ।
ਚਲੋ ਜੀ,
ਗਲਤ ਆਏਗਾ ਆ ਜੜ ਕੇ ਸਾਰ ਕੀ ਹੈ ਜੜ ਤੂੰ ਸੇਠ ਜੀ।
ਹੈਲੋ,
अब ਪਾਸ ਤੇ ਕੀ ਕੈਸਾ ਕਰੇਗੀ
ਠੀਕ ਹੈ ਹੁਣ
ਸਾਨੂੰ ਪਤਾ ਨਹੀਂ ਹਾਜੀ ਕੈਸਾ ਥਣ ਲੈ ਰਹੀ ਹੈ।
ਨੌਕਰ ਤੇਰੇ ਨਾਲ ਤਾਂ ਹੈਗੇ। ਹਾਂਜੀ, ਕਿੱਥੇ ਫਿਰਦੇ ਹੁਣ?
ਉਹ ਦੋ ਆ ਨੌਕਰ ਤਾਂ ਇੱਕ ਦੀ ਬਜਾਏ।
ਦੋ ਇਨਕਾ ਹੋਏ ਫਿਰਦੇ ਆ।
ਮੰਗੇ ਚੋਣ ਕਰਕੇ ਦੇਖੀ ਮੈਂ ਤਾਂ
ਮੈਨੂੰ ਪਤਾ ਵੀਰੇ, ਮੈਨੂੰ ਯਾਰ ਹੱਦ ਹੋ ਗਈ, ਤੁਹਾਡੀ ਰੂਹ ਹੈ।
ਧੱਕੇ ਨਾ ਮਾਰਿਆ ਮੰਗ ਮੰਗਿਆ, ਧੱਕੇ ਕੋਈ ਨਾ ਮਾਰਿਆ ਕਰ।
ਹਾਂ ਵੀਹ ਦੀ ਸੀ ਮੈਂ ਗੱਲ, ਤੇਰੀ ਸ਼ਰਮ ਬਹੁਤ ਕਰਦਾ।
ਮੈਂ ਧੱਕੇ ਵਾਲੀ ਗੱਲ ਕੀਤੀ, ਉਹਨੂੰ ਧੱਕੇ ਕੋਈ ਨਾ ਮਾਰਿਆ ਕਰ।
ਹਾਂ ਹਾਂ ਤੱਕ ਹਾਂ ਕਾਲੇ ਨੇ ਗੱਲ ਸਹੀ ਕਹੀ, ਮੰਗਿਆ ਇੰਨਾ ਮਾਰਿਆ ਵੀ ਨਾ ਕਰ।
ਲਾਤਾ ਆਏ ਓਏ ਥੋੜੇ ਬਲਾਤੀ।
ਹਾਂ ਕਾਲੇ
ਹਾਂਜੀ ਹਾਂਜੀ, ਪੂਰੀ ਡਟ ਗਈ ਜੀ, ਪੂਰੀ ਅਗਾੜੀ ਵੀ ਡਟ ਗਈ ਹੈ, ਇਹ ਜੀ ਬਾਤ ਨਹੀਂ। ਹੂੰ ਗਾਰੇ ਮਾਰੋ
हमारी अंगी धारा यार, कमर में दर्द।
ਕਰ ਤੂੰ ਆ ਜਾ ਬਈ। ਹਾਂ ਉਰੇ
ਧਾਰਾ ਹੀ ਮਾਰਦੇ, ਧਾਰਾ ਮਾਰਦੇ ਨਾ।
ਮੈਂ ਮੰਗਿਆ ਪਾਸ ਕਿ ਨਹੀਂ ਮੈਂ ਨਾ।
ਓਕੇ ਆ ਜੀ। ਸ਼ਰਮਾ ਜੀ, ਸਤਿ ਸ਼੍ਰੀ ਅਕਾਲ ਜੀ, ਠੀਕ ਹੋ? ਕੱਟੀ ਲਈ ਆ ਜੀ, ਬਹੁਤ ਚੰਗੀ। ਦੁੱਧ ਦੇ ਥੱਲੇ ਤੇਰਾਂ ਚੌਦਾਂ ਲੀਟਰ ਤਿਆਰ ਆ ਜੀ, ਹਲੇ ਕੱਚੀ ਸੂਈ ਹੋਈ ਆ। ਹਾਂ, ਬੜੀ ਚੰਗੀ ਝੋਟੀ ਆ, ਵੀਰ ਹੋਣਾ ਤੋਂ ਲਈ ਆ। ਸਰਸਾ ਹੁਸਾਰ ਆ ਜੀ ਇਹਨਾਂ ਦਾ ਪਿੰਡ, ਫਤਿਹਾਬਾਦ ਜ਼ਿਲ੍ਹਾ। ਬਹੁਤ ਚੰਗੇ ਬੰਦੇ ਆ, ਨਰਮ ਬੰਦੇ ਆ। ਇਹ ਜੀ ਮੋਹਰਾ ਚ ਹੀ ਆ ਜਾਂਦੀ ਆ ਜੀ। ਹਾਂ, ਅੱਜ ਅੱਜ ਆਪਾਂ ਖੜੇ ਜੀ ਡੱਬ ਵਾਲੀ, ਇਹ ਐਤਵਾਰ ਦੀ ਹੈ ਜੀ, ਹਰ ਐਤਵਾਰ ਲੱਗਦੀ ਹੈ ਜੀ। ਚੰਗਾ ਡੰਗਰ ਆਉਂਦਾ ਜੀ, ਹਰਿਆਣਾ ਰਾਜਸਥਾਨ ਆਉਂਦਾ ਜੀ। ਹਾਂ, ਚੰਗੇ ਮੁੰਡੇ ਗਾਨੀਆਂ ਪਾ ਕੇ ਆਉਂਦੇ ਇੱਥੇ। ਹਾਂਜੀ, ਓਕੇ ਜੀ।
ਤੁਹਾਡੇ ਉਹ ਵੀ ਤੁਹਾਡੇ ਆ ਜੀ।
ਉਹਦਾ ਕੀ ਮੰਗਿਆ?
ਕਿਹੜੀ ਦਾ?
ਇੱਕ ਇਹਦਾ
ਪੈਂਤੀ ਦਾ ਇੱਕ ਦਸ।
ਆਪਾਂ ਸੱਸ
ਦਸ ਹੋਰ ਬੰਨ ਲਾ, ਪਰ ਮਾਲ ਪਿੱਛੇ ਮੁੜ।
ਦਸ ਦਸ।
ਯਾਰ ਤੂੰ ਸਾਰੀਆਂ ਗੱਲਾਂ ਛੱਡ, ਆ ਸਾਰੀ ਲਾਈਨ ਚ ਵਗ ਜਾ, ਐਡੀ ਮੈਂ ਇੱਕ ਕੱਢ ਕੇ ਲਿਆ ਬਾਹਰ।
ਉਹ ਯਾਰ ਮੈਂ ਤੇਰੇ ਫਿਰ ਆਏ ਪੱਕੇ ਜੇ ਨਿੰਦੇ ਆ।
ਮੈਂ ਗਾਲੀਆਂ ਗੱਲਾਂ ਨਹੀਂ ਕਰਦਾ। ਮੈਂ ਨਹੀਂ ਤੈਨੂੰ ਜਦੋਂ ਧਨੌਲੇ ਤੇ ਮੈंने ਸਵਾ ਕੇ ਆਹ ਕੁਛ ਕੀਤਾ, ਆਹ ਤਾਂ ਗਲਤੀ ਹੋ ਗਈ, ਉਹੀ ਆ ਗਏ ਇੱਥੇ ਪਛਤਾਈ ਜਾਂਦੇ ਆ।
ਉਹ ਯਾਰ ਪੰਦਰਾਂ ਦਿਨ ਸੱਤਾਂ ਨੂੰ ਤਾਂ ਹੋਰ ਹੀ ਕੁਛ।
ਚਲੋ ਹੁਣ ਪਛਤਾਵਾ ਕਿੰਨੇ ਚ ਮੁੱਕੂਗਾ, ਕੋਈ ਉਹੋ ਜਿਹਾ ਦੱਸੋ ਵੀ ਐ ਹੁੰਦਾ।
ਯਾਰ ਇਹਨੂੰ ਅੱਧੀ ਲੱਗਦੀ ਸੀ ਪਿੰਡ 'ਚ, ਅੱਧੀ ਦੀ ਹੁੰਦੀ ਆ, ਮੈਂ ਕਰਦੇ ਯਾਰ ਇਹ ਕੁਛ ਕਹੀ ਜਾਵੇ ਬਾ ਮੈਂ ਫੜ ਕੇ ਫੜਾ ਦੂੰ ਤੈਨੂੰ ਯਾਰ, ਕੁਛ ਨਹੀਂ ਹੁੰਦਾ
ਨਹੀਂ ਹੁੰਦੀ, ਨਹੀਂ ਮੈਂ ਕਿਹਾ ਜੀ, ਨਹੀਂ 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 ਮੈਂ
ਰੇਟ ਦੀ ਤਾਂ ਕਿੱਧਰੋਂ
ਹੈ ਜੇ ਹੁੰਦੀ ਆ ਤਾਂ ਹੈ ਇਹਦਾ ਇਹ ਨਹੀਂ ਕਹਿੰਦਾ ਪੈਂਟ
ਨਹੀਂ, ਆਪਾਂ ਦੇਣੀ ਨਹੀਂ।
ਕਿੰਨੇ ਦੀ ਕਰਦੇ?
ਚੀਜ਼ ਵੀ
ਹਾਂਜੀ, ਦੇਰ ਦੂਰ ਕੀ ਬਣੀ ਦੇਖਤੇ ਨਹੀਂ ਚਲੇਗੀ।
ਖੋਲਾ ਤਾਂ ਹੈ
ਨਹੀਂ ਯਾਰ, ਬੈਸ ਝੋਲੀ ਬਹੁਤ ਖੋਲੇਗੀ, ਵੀਹ ਲੀਟਰ ਹੀ ਦੇਗੀ।
ਵੀ ਮੈਂ ਕੱਚੀ ਲਿਆਇਆ, ਮੈਂ
ਰਾਜੇ
ਦੇਣੀ ਨਹੀਂ।
ਬਾ
ਉਹ ਕਿਹੜਾ ਸੱਤਰ ਜਾਂ ਤੂੰ।
ਨਹੀਂ ਨਹੀਂ ਮੈਂ ਕਿਹਾ ਬਾਬਾ ਜੀ
ਹਾਂ
ਉਹ ਤੂੰ ਹੁਣ ਬੋਲ,
ਨਹੀਂ, ਮੈਂ ਕਿਹਾ ਮੈਂ ਕਿਹਾ ਨਹੀਂ, ਮੈਂ ਤਾਂ ਕੱਚੀਆਂ ਗੱਲਾਂ ਕਰਨ ਦਾ ਫਾਇਦਾ ਹੀ ਨਹੀਂ।
ਯਾਰ ਤੂੰ ਮੈਨੂੰ ਦੱਸ, ਤੂੰ ਗੇੜਾ ਦਿਆ, ਮੈਂ ਉਹਨੂੰ ਕਰਾ ਦਾਂ, ਉਹਨੂੰ ਕੇਸ ਕਰ ਦੂੰ।
ਤੂੰ ਮੇਰੀ ਗੱਲ ਸੁਣ, ਐ ਹੋ ਜੂ
ਹਾਂ ਮੈਂ ਪੁੱਛਦਾ ਇਹਨੂੰ, ਕਰਦਾ ਜੇ ਹੋ ਗਿਆ ਤਾਂ ਕੇਸ ਤੈਨੂੰ ਮੈਂ ਕਰਕੇ ਦੂੰ। ਨਹੀਂ ਡੇਢ ਦੀ ਤੈਨੂੰ ਮੈਂ ਫੜ ਕੇ ਫੜਾ ਦੂੰ ਯਾਰ, ਇਹ ਕੁਛ ਕਹੀ ਜਾ ਮੈਂ ਲਾਉਣਾ ਪੀਰੜੇ ਦੇ ਤੇ
ਨਹੀਂ ਨਹੀਂ ਨਹੀਂ, ਮੈਂ ਕਿਹਾ ਐਵੇਂ ਆਪਾਂ ਕੱਚੀ ਗੱਲ ਤੈਨੂੰ ਕਹੀ ਆ, ਡੇਢ ਦੀ ਵੀ ਨਹੀਂ ਦੇਣੀ ਆਪਾਂ, ਡੇਢ ਦੀ ਦੇਣੀ ਨਹੀਂ ਬਾਬਾ।
ਹੁਣ ਗੱਲ ਸਹੀ ਉਹ ਭੈਣ ਯਾਰ।
ਮੈਂ ਆਪ ਨੂੰ ਗੱਲ ਨਹੀਂ, ਮੈਂ ਕਿਹਾ।
ਇਹਨਾਂ ਵਾਲਾ ਐਂ ਕਹਦੇ ਵੀ ਐਂ ਦੇਣੀ
ਜਿੰਨੇ ਮਹਿਲਾ ਦੀ ਲੈ। ਮੈਂ ਤਾਂ ਕਹਿੰਦਾ ਐ ਐ ਐ ਲੈ ਜਾ।
ਇੱਕ ਸੱਠ ਦੀ।
कल शाम के भैया जे जोर पड़ गई हाँ मच्ची जी की फायदा है। छः बजे कल तो छः बजे सुइया मान ला।
ਹੁਣ ਕੀ ਤੇਰਾ ਇਰਾਦਾ ਹੈ ਢਿੱਡੋਂ ਕਹਿ ਕੇ ਕਹਿ ਮੰਗੇ ਜਾ?
ਕਹਿ ਤੈਨੂੰ ਮੈਂ ਹੀ ਕਹਿ ਤਾ ਤੈਨੂੰ।
ਉਹ ਨਹੀਂ ਗੱਲ, ਤੂੰ ਮੈਨੂੰ ਕਹਿ ਵੀ ਜਾ।
ਮੈਂ ਤਾਂ ਤੇਰੇ ਕੋਲ ਗੱਲ ਹੀ ਨਹੀਂ।
ਕਹੇ ਤਾਂ ਸਹੀ ਗੱਲ ਕੋਈ ਨੇੜੇ, ਤੈਨੂੰ ਪਤਾ ਵੀ ਮੈਂ ਹਜ਼ਾਰ ਖੰਡ ਨਾ ਨਹੀਂ ਪਾਉਣੀ, ਮੈਂ ਇੱਕੇ ਝੁੱਟੀ ਨਾ ਪਾ ਕੇ ਪਾਸੇ ਹੋਣਾ, ਜਾਂ ਉਹ ਪਾਸਾ ਜਾਂ ਉਹ ਪਾਸਾ।
ਮੈਂ ਪਤਾ ਗੱਲ ਨਹੀਂ।
ਮੈਨੂੰ ਪਤਾ ਯਾਰ ਤੇਰਾ ਦਿਮਾਗ ਇਹ ਕਹਿੰਦਾ ਨਹੀਂ ਹੋਣੀ ਇੱਥੇ, ਮੈਨੂੰ ਪਤਾ ਤੇਰੇ ਢਿੱਡੋਂ ਵੀ ਮੈਨੂੰ ਪਤਾ ਤੂੰ ਮੇਰਾ ਭਰਾ ਗਾ ਯਾਰ।
ਹੂੰ ਹੋਊਗੀ ਹੋਊਗੀ ਹੋਊਗੀ।
ਉਹ ਨਹੀਂ ਹੁੰਦੀ, ਨਹੀਂ ਹੁੰਦੀ।
ਚੱਲ ਮੰਗ ਹੀ ਲੈ, ਤੂੰ ਵੀ ਮੰਗ ਲੈ, ਖੁੱਲ ਕੇ ਮੰਗ ਲੈ।
ਆਪਦੇ ਵਾਲੇ ਮਾਰਦੇ
ਕੀ ਹੋ ਗਿਆ?
ਕੰਮ ਸਡੇਂਗਾ
ਇਹ ਕੀ ਕਹਿੰਦਾ?
ਕਰਵਾ ਦੀ
ਸਾਢੇ ਨੌ ਦੀ ਕਹਿ ਤਾ ਮੈਂ।
ਕਰਵਾ ਦੀ ਵੇਚ ਕੇ ਖੁਸ਼ ਹੈ ਇਹ।
ਤੂੰ ਕੀ ਕਹਤਾ?
ਕੌੜ ਦੀ ਯਾਰ, ਮੈਂ ਫਿਰ ਉਹ ਗੱਲ ਕਰੀਏ ਤੇ ਕੋਲ ਪੁੱਛ ਲੈ ਨੂੰ ਜੇ ਉਹ ਗੱਲ ਕਰੀਏ।
ਵੇਚ ਵੇਚ ਭਜਨ ਮੈਂ ਵੇਚ, ਬੰਦੇ ਵਧੀਆ ਲਾ ਦੇ ਮੇਰੇ ਵਾਲਾ ਲਾਂਬਾ ਯਾਰ।
ਹਾਂ, ਤੜਕੇ ਨੀਟੂ ਨੂੰ ਕਿਹਾ ਸੀਗਾ, ਮੈਂ ਗੱਲ ਕਹੀ ਕਿ ਹੋਰ ਨੂੰ ਰਾਹ ਪਾਇਆ ਆਪਾਂ ਕਦੇ?
ਉਹ ਯਾਰ ਨਹੀਂ ਤੂੰ ਜਲਦੀ ਵੀ ਸੇ ਬੰਦੇ ਵਧੀਆ, ਸਦਾ ਬਾਹਰ ਬੰਦੇ ਆ।
ਹਾਂ, ਆਪਾਂ ਹੋਰ ਹੋਰ ਨੂੰ ਰਾਹ ਪਾਏ ਨਹੀਂ ਕਿਸੇ ਨੂੰ।
ਦਸ ਦਸ ਵਜੇ
ਦੱਸ ਦੱਸੀ ਦੱਸੀ ਦੱਸੀ।
ਝੋਟੀ ਚੰਗੀ ਕਹੇ ਤਾਂ ਮੈਂ
ਉਹ ਦੱਸ ਫਿਰ, ਚੰਗੀ ਕਰਕੇ ਲੈਂਦੇ ਆ।
ਆਓ ਜੀ ਉਰੇ।
ਮੰਗਿਆ ਨਹੀਂ ਹੁੰਦੀ ਨਹੀਂ ਮਹਾ ਮੰਗੇ ਨਹੀਂ ਹੁੰਦੀ ਨਹੀਂ ਮਹਾ ਮੰਗੇ। ਓਏ ਛੱਟੀ ਚੰਗੀ ਆ ਮਹਾ ਮੰਨ ਨਹੀਂ ਨਹੀਂ ਵੀਰ ਮਹਾਨਾ ਨਹੀਂ ਮਹਾ ਮੰਗੇ ਨਹੀਂ ਤਾਈ ਰਾਹ ਪਾਇਆ ਫਿਰ ਮੈਂ।
ਮੈਂ ਬੋਲੀ ਨਾ, ਇੱਕ ਮਿੰਟ ਬੋਲੀ ਨਾ। ਉਰੇ ਆਓ ਜੀ ਉਰੇ। तो आपकी सुननी नहीं यार मैंने।
ਭਾਈ ਯਾਰ ਦੇ ਦੇ ਯਾਰ, ਬੰਦੇ ਵਧੀਆ।
ਪਿੱਛੇ ਹਟ ਜਾ, ਪਿੱਛੇ ਹਟ ਜਾ।
ਕਿਵੇਂ ਉਹ ਦੱਸੇਗਾ ਫੇਰ ਹੀ ਆ।
ਭਾਈ ਨੇ ਭਾਈ ਨੇ ਤੈਨੂੰ ਮੇਰੀ ਕਸਮ ਹੈ, ਜਿਵੇਂ ਮੈਂ ਕਹਿਣਾ, ਜਿਵੇਂ ਮੈਂ ਕਹਿਣਾ।
ਮੈਂ ਦੱਸ ਦੇ ਪਹਿਲਾਂ ਮੈਨੂੰ ਫੜ ਸਾਵਾਂ ਬੰਦਾ ਫੜ ਦੇ ਫੜ ਨਹੀਂ ਹੋਣੀ ਨਹੀਂ ਮੰਗਿਆ ਨਹੀਂ ਹੁੰਦੀ।
ਭਾਜਨ
ਇੱਕ ਗੱਲ ਆ, ਨਹੀਂ ਹੁੰਦੀ ਮੈਂ ਹੁੰਦੀ ਨਹੀਂ ਹੁੰਦੀ ਨਹੀਂ ਕਹਿੰਦਾ ਮੈਂ ਤੈਨੂੰ। ਉਹ ਜੋ ਪਰ ਤੇਰੇ ਗੱਲਾਂ ਗੱਲਾਂ ਕਰ। ਉਹ ਨਹੀਂ ਮੰਗਿਆ ਨਹੀਂ ਮਾਂ ਨਹੀਂ ਨਹੀਂ ਮੰਗਿਆ ਨਹੀਂ ਮੰਗਿਆ ਨਹੀਂ ਹੁੰਦੀ ਨਹੀਂ ਹੁੰਦੀ ਨਹੀਂ ਹੁੰਦੀ ਨਹੀਂ ਮਾਂ।
ਭਾਜਨ ਮੇਰੀ ਗੱਲ ਸੁਣ ਲੈ ਇੱਕ ਮਿੰਟ। ਹਾਜੀ ਜੀ ਜਾਣਾ ਨਹੀਂ, ਇੱਕ ਮਿੰਟ।